9 ਦਸੰਬਰ 2021 ਨੂੰ ਜਦੋਂ ਤਿੰਨੇ ਕਾਲੇ ਕਾਨੂੰਨ ਰੱਦ ਹੋ ਗਏ ਤੇ ਅਸੀਂ ਦਿੱਲੀ ਬਾਰਡਰਾਂ ਤੋਂ ਵਾਪਸ ਆਏ ਸਾਂ, ਤੇ ਉਸ ਟਾਈਮ ਤੇ ਅਸੀਂ ਜਿਹੜਾ ਮੋਰਚਾ ਸੀ ਉਹ ਸਸਪੈਂਡ ਕਰਕੇ ਆਏ ਸਾਂ, ਨਾ ਕਿ ਅਸੀਂ ਛੱਡ, ਮਤਲਬ ਕਿ ਜਿਹੜਾ ਅਸੀਂ ਉੱਥੇ ਸਮਾਪਤ ਕਰਕੇ ਆਏ ਸਾਂ। ਉਹਦੇ ਵਿੱਚ ਇਹ ਸੀ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਇੱਥੋਂ ਗਏ ਸਾਂ 26 ਨਵੰਬਰ 2020 ਨੂੰ, ਉਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਸਨ ਕਿ ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣੇ, MSP ਦੀ ਕਾਨੂੰਨੀ ਤੌਰ ਤੇ ਗਰੰਟੀ, ਬਿਜਲੀ ਸੋਧ ਬਿੱਲ ਤੇ ਪਰਾਲੀ ਦੇ ਸੰਬੰਧ ਵਿੱਚ ਇਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਉੱਥੇ ਗਏ। ਜਦੋਂ 13 ਮਹੀਨੇ ਮੋਰਚਾ ਚੱਲਿਆ, ਉਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੰਗਾਂ, ਜਿਸ ਤਰ੍ਹਾਂ ਕਿ ਲਖੀਮਪੁਰ ਖੀਰੀ ਵਾਲਾ ਮਸਲਾ ਆ ਗਿਆ, ਸਾਡੇ ਉੱਤੇ ਜਿਹੜੇ ਪਰਚੇ ਹੋਏ ਉਹ ਵੀ ਵਿੱਚ ਸ਼ਾਮਲ ਹੋ ਗਏ। ਇਸੇ ਤਰ੍ਹਾਂ 750 ਕਿਸਾਨ ਜੋ ਸ਼ਹੀਦ ਹੋ ਗਿਆ, ਉਹਨਾਂ ਦਾ ਮਸਲਾ ਵੀ ਜਿਹੜਾ ਸੀ ਉਹ ਸਾਡਾ ਇਹਦੇ ਵਿੱਚ ਸ਼ਾਮਲ ਹੋ ਗਿਆ। ਤੇ 9 ਦਸੰਬਰ ਨੂੰ ਜਦੋਂ ਅਸੀਂ ਵਾਪਸ ਆਏ ਹਾਂ ਤੇ ਸਸਪੈਂਡ ਕਰਕੇ ਆਏ ਸਾਂ ਮੋਰਚੇ ਨੂੰ, ਕਿ ਜੇਕਰ ਉਸ ਟਾਈਮ ਤੇ ਉਹਨਾਂ ਨੇ ਸਾਨੂੰ ਪੱਤਰ ਵੀ ਲਿਖਤੀ ਤੌਰ ਦੇ ਉੱਤੇ ਸਰਕਾਰ ਵੱਲੋਂ ਆਇਆ ਸੀ ਕਿ ਇਹ ਕਾਲੇ ਕਾਨੂੰਨ ਤਾਂ ਰੱਦ ਹੋ ਗਏ, MSP ਤੇ ਗਰੰਟੀ ਕਾਨੂੰਨ ਵਾਸਤੇ ਕਮੇਟੀ ਬਣਾਈ ਜਾਵੇਗੀ ਤੇ ਬਾਕੀ ਵੀ ਜਿਹੜੇ ਮਸਲੇ ਨੇ ਉਹ ਸਾਰੇ ਹੱਲ ਕੀਤੇ ਜਾਣਗੇ। ਲੇਕਿਨ ਉਹ ਲਿਖਤੀ ਪੱਤਰ ਜਿਹੜਾ ਸੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅਸੀਂ ਸਮੇਂ-ਸਮੇਂ ਮੰਗ ਪੱਤਰ ਵੀ ਦਿੰਦੇ ਰਹੇ। ਲੇਕਿਨ ਜਦੋਂ ਕੋਈ ਵੀ ਉਹਨਾਂ ਨੇ ਕੇਂਦਰ ਸਰਕਾਰ ਨੇ ਸਾਡੀ ਮੰਗ ਜਿਹੜੀ ਸੀ ਉਹਨੂੰ ਪ੍ਰਵਾਨ ਨਾ ਕੀਤਾ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਨ ਉਹਨਾਂ ਨੂੰ ਲਾਗੂ ਨਾ ਕੀਤਾ, ਤੇ ਅੰਤ ਵਿੱਚ ਅਸੀਂ ਜਿਹੜਾ ਸੀ ਫਿਰ 13 ਫਰਵਰੀ 2024 ਦਾ ਦਿਨ ਚੁਣ ਕੇ ਤੇ ਅਸੀਂ ਦਿੱਲੀ ਬਾਰਡਰਾਂ ਨੂੰ ਜਿਹੜਾ ਸੀ ਦਿੱਲੀ ਨੂੰ ਜਾ ਰਹੇ ਸੀ। ਪਰ ਰਸਤੇ ਦੇ ਵਿੱਚ ਜਿਸ ਤਰ੍ਹਾਂ ਕੰਕਰੀਟ ਦੀਆਂ ਦੀਵਾਰਾਂ ਜਿਹੜੀਆਂ ਇਹ ਚੁਣੀਆਂ ਗਈਆਂ, ਸਾਨੂੰ ਅੱਗੇ ਜਾਣ ਤੋਂ ਜਿਵੇਂ ਰੋਕਿਆ ਗਿਆ, ਇਸ ਤਰ੍ਹਾਂ ਤੇ ਵਿਦੇਸ਼ੀ ਮੂਲ ਦੇ ਲੋਕਾਂ ਨਾਲ ਵੀ ਨਹੀਂ ਹੁੰਦਾ। ਮੇਰਾ ਪਿੰਡ ਬਿਲਕੁਲ ਪਾਕਿਸਤਾਨ ਬਾਰਡਰ ਤੇ ਹੈ। ਮੇਰੀ ਜਿਹੜੀ ਜ਼ਮੀਨ ਹੈ ਉਹ ਖਾਨਵਾਲ ਪਿੰਡ ਹੈ, ਤਹਿਸੀਲ ਅਜਨਾਲਾ ਦੇ ਤੇ ਤਾਰਾਂ ਦੇ ਨਾਲ ਲੱਗਦੀ ਹੈ। ਸਾਨੂੰ ਇੰਨੀਆਂ ਮੁਸ਼ਕਲਾਂ ਤੇ ਕਦੀ ਉੱਥੇ ਵੀ ਨਹੀਂ ਆਈਆਂ ਜੋ ਇੱਥੇ ਸਾਡੇ ਨਾਲ ਹੋਇਆ, ਜੋ ਕੁਝ ਹੋਇਆ। ਔਰ ਇਹਦੇ ਵਿੱਚ ਮੈਂ ਤੁਹਾਡੇ ਪੱਤਰਕਾਰ ਵੀਰਾਂ ਨੂੰ ਪੈਸੇ ਦਾ ਪਤਾ ਹੈ, ਪਰ ਤੁਹਾਡੇ ਰਾਹੀਂ ਸੰਸਾਰ ਭਰ ਦੇ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਹੈ ਕਿ ਜਦੋਂ ਅਸੀਂ 13 ਤਰੀਕ ਨੂੰ ਉੱਥੇ ਆਉਣੇ ਆ ਤੇ ਸਾਨੂੰ ਹਰਿਆਣਾ ਬਾਰਡਰ ਦੇ ਉੱਤੇ ਰੋਕਿਆ ਜਾਂਦਾ। ਜਦੋਂ ਉੱਥੇ ਰੋਕਿਆ ਜਾਂਦਾ ਹੈ ਤੇ ਅਸੀਂ ਉੱਥੇ ਖਲੋਤੇ ਹਾਂ ਤੇ ਹਰਿਆਣਾ ਪੁਲਿਸ ਦਾ ਇੱਕ ਆਦਮੀ ਸਿਵਲ ਵਰਦੀ ਵਿੱਚ ਉਹ ਸਾਡੇ ਕਿਸਾਨਾਂ ਦੇ ਵਿੱਚ ਸ਼ਾਮਲ ਹੋ ਕੇ ਤੇ ਉਹ ਜਿਹੜਾ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਦਾ ਹੈ, ਤੇ ਫਿਰ ਹਰਿਆਣਾ ਪੁਲਿਸ ਜਿਹੜੀ ਆ ਉਹ ਸਾਡੇ ਤੇ ਅਥਰੂ ਗੈਸ ਤੇ ਗੋਲੀਆਂ ਵਗੈਰਾ ਜਿਹੜੀ ਆ ਉਹ ਚਲਾਉਂਦੀ ਆ। ਉਸ ਤੋਂ ਬਾਅਦ ਇਸੇ ਤਰ੍ਹਾਂ ਅਸੀਂ ਉੱਤੇ ਨਿਗਾਹ ਰੱਖੀ। 14 ਤਰੀਕ ਨੂੰ ਫਿਰ ਉਹਨੇ ਉਹੀ ਕੁਝ ਕੀਤਾ। ਉਹ ਬੰਦੇ ਤੇ ਅਸੀਂ ਧਿਆਨ ਰੱਖਿਆ, ਉਸ ਬੰਦੇ ਨੂੰ ਮੈਂ ਫੜ ਲਿਆ ਔਰ ਫੜ ਕੇ ਤੇ ਉਹਨੂੰ ਸਤਰਾਣਾ ਥਾਣੇ ਦੇ ਵਿੱਚ ਜਿਹੜਾ ਸੀ ਉਹ ਉਹਨਾਂ ਦੇ ਹੈਂਡਓਵਰ ਕੀਤਾ ਪੁਲਿਸ ਦੇ, ਪੰਜਾਬ ਪੁਲਿਸ ਦੇ, ਕਿ ਇਹ ਆਦਮੀ ਹਰਿਆਣਾ ਪੁਲਿਸ ਦਾ ਮੁਲਾਜ਼ਮ ਹੈ, ਸਿਵਲ ਵਰਦੀ ਵਿੱਚ ਇਹ ਸਾਡੇ ਵਿੱਚ ਸ਼ਾਮਲ ਹੋ ਕੇ ਹਰਿਆਣਾ ਪੁਲਿਸ ਦੇ ਉੱਤੇ ਪੱਥਰ ਮਾਰਦਾ ਹੈ। ਜਿਹੜੀਆਂ ਉਹਨਾਂ ਨੇ ਵੀਡੀਓ ਬਣਾਈਆਂ ਕਿ ਜਿਹੜੇ ਕਿਸਾਨ ਨੇ ਇਹ ਸਾਡੇ ਤੇ ਪੱਥਰਬਾਜ਼ੀ ਕਰਦੇ ਆ, ਸੋ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਗਈ। ਜੇ ਉਹ 'ਤੇ ਕਾਰਵਾਈ ਹੁੰਦੀ ਤਾਂ ਫਿਰ ਹੋ ਸਕਦਾ ਕਿ ਸਾਡੇ ਤੇ ਜਿਹੜਾ 21 ਤਰੀਕ ਨੂੰ ਜਿਹੜਾ ਸਾਡਾ ਇੱਕ ਨੌਜਵਾਨ ਸ਼ੁਭਕਰਨ ਸਿੰਘ ਜਿਹੜਾ ਕਿ ਕਤਲ ਕੀਤਾ ਗਿਆ, ਸਾਡਾ ਉਹ ਸ਼ਹੀਦ ਹੈ, ਪਰ ਇਹਨਾਂ ਦਰਿੰਦਿਆਂ ਨੇ ਕਤਲ ਕੀਤਾ ਉਹਨੂੰ। ਤੇ ਦੂਸਰਾ ਜਿਹੜਾ ਹੈਗਾ ਪ੍ਰੀਤਪਾਲ ਸਿੰਘ, ਜਿਸ ਤਰ੍ਹਾਂ ਉਹਨੂੰ ਉੱਥੇ ਮੌਤ ਦੇ ਮੂੰਹ ਦੇ ਵਿੱਚੋਂ ਰੋਹਤਕੋਂ ਲਿਆਂਦਾ, ਉਹ ਤੁਹਾਡੇ ਸਾਰੇ ਸਾਹਮਣੇ, ਇਹ ਨਹੀਂ ਸੀ ਹੋਣਾ। ਔਰ 500 ਦੇ ਕਰੀਬ ਸਾਡੇ ਕਿਸਾਨ ਜਿਹੜੇ ਨੇ ਉਹ ਫੱਟੜ ਹੋ ਗਏ ਨੇ, ਇਹ ਨਹੀਂ ਸੀ ਹੋਣੇ ਜੇਕਰ ਉਸ ਦਿਨ 14 ਤਰੀਕ ਨੂੰ ਜਿਹੜਾ ਪੁਲਿਸ ਮੁਲਾਜ਼ਮ ਅਸੀਂ ਹਰਿਆਣਾ ਪੁਲਿਸ ਦਾ ਫੜਾਇਆ ਤੇ ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਇਹ ਇਹਨਾਂ ਦੇ ਪਰਦੇ ਜਿਹੜੇ ਨੇ ਪਾਸ ਹੋ ਗਏ ਨੇ। ਸੋ ਇਹ ਸਾਡੇ ਤੇ ਤਸ਼ੱਦਦ ਜੋ ਜ਼ੁਲਮ ਹੋਇਆ, ਜਦੋਂ ਸਾਡੇ ਇਹ ਮੇਰੇ ਇਹ ਗੁਰਮੋਹਨਪ੍ਰੀਤ ਸਿੰਘ ਜੋ ਕਿ ਐਡਵੋਕੇਟ ਨੇ, ਇਹ ਸਾਡੇ ਲੋਕ ਭਲਾਈ ਸੰਸਥਾ ਦੇ ਲੀਗਲੀ ਤੌਰ ਦੇ ਉੱਤੇ ਸਾਰੀ ਕਾਰਵਾਈ ਕਰਦੇ ਨੇ, ਸਾਡੇ ਮੁੱਖ ਸਲਾਹਕਾਰ ਨੇ, ਤੇ ਇਹਨਾਂ ਨੇ ਫਿਰ ਜਿਹੜਾ ਸੀ ਪਿੰਡ ਪਿੰਡ ਜਾ ਕੇ ਤੇ ਬਹੁਤ ਸਾਰਾ ਡਾਟਾ ਜਿਹੜਾ ਉਹ ਇਕੱਠਾ ਕੀਤਾ ਤੇ ਉਹਨਾਂ ਦੇ ਸਬੰਧ ਵਿੱਚ ਇੱਥੇ ਜਿਹੜਾ ਸੀ ਇਹ ਆਪਣੀ ਕਾਰਵਾਈ ਕਰ ਰਹੇ ਨੇ। ਇਹਦੇ ਨਾਲ ਨਾਲ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਹੈਗਾ ਆਪਣਾ ਪ੍ਰੀਤਪਾਲ ਸਿੰਘ, ਉਦੋਂ ਜਦੋਂ 21 ਤਰੀਕ ਨੂੰ ਪੰਜਾਬ ਦੇ ਇਲਾਕੇ ਦੇ ਵਿੱਚੋਂ ਉਹ ਲੰਗਰਾਂ ਦੀ ਸੇਵਾ ਕਰਦਾ, ਪ੍ਰੀਤਪਾਲ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਨਵਾਂ ਗਾਂਵ ਤਹਿਸੀਲ ਮੂਨਕ ਔਰ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ, ਤੇ ਉਹ ਕੇਵਲ ਲੰਗਰਾਂ ਦੀ ਸੇਵਾ ਕਰਦਾ ਸੀ। ਲੰਗਰਾਂ ਦੀ ਸੇਵਾ ਕਰਦੇ ਨੂੰ ਉਸ ਬੰਦੇ ਨੂੰ ਜਿਹੜਾ ਸਿਵਲ ਵਰਦੀ ਦੇ ਵਿੱਚ 21 ਤਰੀਕ ਨੂੰ ਉਹਨੂੰ ਉੱਥੋਂ ਫੜ ਕੇ ਲੈ ਗਏ ਨੇ, ਉਹਨੂੰ ਬੋਰੀ ਦੇ ਵਿੱਚ ਪਾ ਕੇ ਕੁੱਟਿਆ ਗਿਆ, ਉਹ ਅਜੇ ਤੱਕ ਬੋਲ ਨਹੀਂ ਸਕਿਆ, ਤੁਸੀਂ ਜਾ ਕੇ ਸਾਰੇ ਵੇਖ ਸਕਦੇ ਹੋ। ਪਰ ਉਸ ਬੰਦੇ ਨੂੰ 21 ਤਰੀਕ ਨੂੰ ਜਾ ਕੇ ਸ਼ਾਮ ਨੂੰ 6 ਵਜੇ ਰੋਹਤਕ ਹਸਪਤਾਲ ਦੇ PGI Rohtak ਦੇ ਵਿੱਚ ਦਾਖਲ ਕੀਤਾ ਜਾਂਦਾ ਹੈ ਤੇ 22 ਤਰੀਕ ਨੂੰ ਮੈਨੂੰ ਸਵੇਰੇ ਪਤਾ ਲੱਗਦਾ ਹੈ ਤੇ ਫਿਰ ਮੈਨੂੰ ਪਤਾ ਲੱਗਿਆ ਕਿ ਇਸ ਇਸ ਤਰ੍ਹਾਂ ਉਹ ਇੱਕ ਲੜਕਾ ਜਿਹੜਾ ਉੱਥੇ ਦਾਖਲ ਹੈ। ਮੈਂ ਸਰਪੰਚ ਦੇ ਨਾਲ ਤਾਲਮੇਲ ਕੀਤਾ, ਫਿਰ ਇੱਧਰ ਕੀਤਾ, ਪੰਜਾਬ ਦੇ DGP ਨਾਲ ਗੱਲ ਕੀਤੀ, ਹਰਿਆਣੇ ਦੇ DGP ਨਾਲ ਗੱਲ ਹੋਈ ਸਾਡੇ ਆਗੂਆਂ ਦੀ, ਪਰ ਕੋਈ ਗੱਲਬਾਤ ਨਾ ਹੋਣ ਤੇ ਫਿਰ ਇਸ਼ਪਨੀਤ ਸਿੰਘ ਐਡਵੋਕੇਟ ਦੇ ਰਾਹੀਂ 23 ਤਰੀਕ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਕੀਤੀ ਤੇ ਉੱਥੋਂ ਫਿਰ ਜਿਹੜਾ ਸੀ ਉਹ ਵਾਰੰਟ ਅਫਸਰ ਜਿਹੜਾ ਉਹ ਮੇਰੇ ਨਾਲ ਜਾਂਦਾ ਤੇ 23 ਤਰੀਕ ਦੀ ਰਾਤ ਨੂੰ 12 ਵਜੇ ਮੈਂ ਉੱਥੇ ਪਹੁੰਚਦਾ। ਜੋ ਉੱਥੇ ਵੇਖਿਆ ਉਹ ਮੇਰੇ ਕੋਲ ਦੱਸਿਆ ਨਹੀਂ ਜਾ ਸਕਦਾ ਕਿ ਉਸ ਬੱਚੇ ਨੂੰ ਦਰਿੰਦਿਆਂ ਨੇ ਤਾਂ ਜੋ ਕੀਤਾ ਉਹ ਕੀਤਾ ਉਹਦੇ ਨਾਲ, ਲੇਕਿਨ ਡਾਕਟਰਾਂ ਨੇ ਕੀ ਕੀਤਾ? ਉਹਨਾਂ ਨੇ ਉਹ ਮੂੰਹ ਨਾਲ ਪਾਣੀ ਨਹੀਂ ਸੀ ਪੀ ਸਕਦਾ, ਉਹਨੂੰ ਪਾਣੀ ਦਾ ਘੁੱਟ ਨਹੀਂ ਪਿਆਇਆ ਗਿਆ। ਬੜੀ ਮੁਸ਼ਕਲ ਦੇ ਨਾਲ 14 ਘੰਟੇ ਦੀ ਜਦੋਜਹਿਦ ਤੋਂ ਬਾਅਦ ਫਿਰ ਜਿਹੜਾ ਉਹਨੂੰ ਉੱਥੋਂ ਜਿਹੜਾ ਲਿਆਂਦਾ। ਪਰ ਉੱਥੇ ਇੱਕ ਆਦਮੀ ਨੇ, ਜਿਸ ਬੰਦੇ ਨੇ ਸਾਨੂੰ ਸਪੋਰਟ ਕੀਤੀ ਆ, ਜਿਸ ਬੰਦੇ ਨੇ ਗੱਲ ਚੰਗੀ ਕੀਤੀ ਆ, ਉੱਥੋਂ ਰੋਹਤਕ PGI ਹਸਪਤਾਲ ਦਾ ਜਿਹੜਾ ਸੁਪਰਡੈਂਟ ਹੈ, ਕੁੰਦਨ ਕਰਕੇ ਨਾਂ ਹੈ ਉਹਦਾ, ਤੇ ਉਸ ਬੰਦੇ ਨੇ ਮੈਂ ਇਹ ਕਹਾਂਗਾ ਕਿ ਉਹਨੇ ਮਨੁੱਖਾਂ ਵਾਲਾ ਵਿਵਹਾਰ ਕੀਤਾ, ਉਹਨੇ ਡਾਕਟਰਾਂ ਵਾਲਾ ਵਿਵਹਾਰ ਕੀਤਾ। ਉੱਥੇ ਵੀ ਪ੍ਰੈਸ਼ਰ ਪੈ ਰਿਹਾ ਸੀ ਕਿ ਇਹਨੂੰ ਨਹੀਂ ਭੇਜਣਾ, ਲੇਕਿਨ ਜਿਹੜਾ ਵਾਰੰਟ ਅਫਸਰ ਸੀ ਉਹ ਵੀ ਉਸ ਟਾਈਮ ਦੇ ਉੱਤੇ ਘਬਰਾ ਗਿਆ ਸੀ।
ਲੇਕਿਨ ਉਸ ਬੰਦੇ ਦੇ ਸਾਡੀ ਸਪੋਰਟ ਕੀਤੀ ਹੈ ਨਾਲ, ਜਿਸ ਬੰਦੇ ਨੇ ਕੋਈ ਚੰਗਾ ਕੰਮ ਕੀਤਾ ਤੇ ਉਹਨੂੰ ਸ਼ਾਬਾਸ਼ੀ ਵੀ ਦੇਣੀ ਬਣਦੀ ਆ। ਸੋ ਉੱਥੋਂ ਉਹਨੂੰ ਲਿਆ ਕੇ ਪੀਜੀਆਈ ਹਸਪਤਾਲ ਚੰਡੀਗੜ੍ਹ ਦੇ ਵਿੱਚ ਜਦੋਂ ਲਿਆ ਕੇ ਇਹਨੂੰ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਦੇ ਹਸਪਤਾਲ ਦੇ ਡਾਕਟਰਾਂ ਨੇ ਬਹੁਤ ਹੀ ਮਿਹਨਤ ਕਰਕੇ ਜਿਹੜਾ ਉਹਦਾ ਜਿਹੜਾ ਇਲਾਜ ਆ, ਤਨਦੇਹੀ ਨਾਲ ਇਲਾਜ ਹੋ ਰਿਹਾ। ਤੇ ਉਸ ਤੋਂ ਬਾਅਦ ਮਾਨਯੋਗ ਪੰਜਾਬ ਤੇ ਹਰਿਆਣਾ ਕੋਰਟ ਵੀ, ਹਾਈ ਕੋਰਟ ਜਿਹੜੀ ਕੋਰਟ ਹੈ, ਉਹਦੇ ਵੱਲੋਂ ਵੀ ਸਾਨੂੰ ਪੂਰਨ ਤੌਰ ਦੇ ਉੱਤੇ ਜਿਹੜੀ ਆ ਸਪੋਰਟ ਸਾਡੀ, ਅਸੀਂ ਸੰਤੁਸ਼ਟ ਹੈ ਕਿ ਹਾਈ ਕੋਰਟ ਜਿਹੜੀ ਆ ਉਹਦੇ ਕੇਸ ਦੇ ਵਿੱਚ ਬਹੁਤ ਮਤਲਬ ਕਿ ਸੁਚੱਜੇ ਢੰਗ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਜਿਹੜੀ ਪ੍ਰਕਿਰਿਆ ਕਰਨੀ ਬਣਦੀ ਸੀ, ਉਹ ਹੋ ਰਹੀ ਹੈ।